ਬੇਟੇ, ਇੱਕ ਮਿੰਟ, ਕਲੈਪਿੰਗ। ਬੇਟੇ, ਫੁੱਲ ਸੁੱਟੋ ਉੱਪਰ। ਹਾਂ, ਤਾਂ ਵਾਰ ਵਾਰੀ ਵਾਰ ਵਾਰੀ ਵਾਰ ਵਾਰੀ ਵਾਰ ਵਾਰੀ।
ਕੋਈ ਭਾਜੀ, ਦੇਖੋ ਮੜਿਆ। ਕੋਈ ਭਾਜੀ, ਦੇਖੋ। ਕੋਈ ਭਾਜੀ, ਇੱਧਰ ਦੇਖੋ ਮੜਿਆ। ਇੱਕ ਮਿੰਟ ਜੀ, ਫੋਟੋ ਖਿੱਚਣੀ ਜੇ, ਪਿੱਛੇ ਹੋ ਕੇ ਸਾਰੇ। ਠੀਕ ਹੈ ਜੀ।
ਸਾਡੇ ਹਲਕੇ ਦੇ ਦਿਲਾਂ ਦੀ ਧੜਕਣ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਸਾਹਿਬ, ਜੋ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਥੋੜੀ ਦੇਰ ਪਹਿਲਾਂ ਆਪਾਂ ਬੜੀ ਵੱਡੀ ਤਾਦਾਦ 'ਚ ਵੋਟਾਂ ਪਾ ਕੇ ਐਮਐਲਏ ਬਣਾਇਆ, ਸਰਦਾਰ ਮਹਿੰਦਰ ਸਿੰਘ ਜੀ ਸਰਪੰਚ ਸਾਹਿਬ ਤੇ ਬਹੁਤ ਹੀ ਸਤਿਕਾਰਯੋਗ ਇਸ ਨਗਰ ਦੇ ਪਤਵੰਤੇ ਸੱਜਣੋ, ਮੇਰੀਓ ਭੈਣੋ ਤੇ ਅਧਿਆਪਕ ਸਾਹਿਬ ਨੂੰ ਫਤਿਹ ਗਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜੀ ਵੱਡੀ ਮੁਹਿੰਮ ਚਲਾਈ ਆ। ਵੀਹ ਪੱਚੀ ਦਿਨ ਹੋ ਗਏ ਲਗਾਤਾਰ ਐਮਐਲਏ ਸਾਹਿਬ ਨੂੰ ਹਰ ਪਿੰਡ 'ਚ ਜਿੱਥੇ ਵੀ ਸਕੂਲ
ਡੀਪੀ ਸਰਦਾਰ ਸੁਖਦੇਵ ਸਿੰਘ ਜੀ, ਵੱਖ-ਵੱਖ ਚੈਨਲਾਂ ਤੋਂ ਅਤੇ ਅਖਬਾਰਾਂ ਤੋਂ ਆਏ ਹੋਏ ਮੇਰੇ ਪੱਤਰਕਾਰ ਵੀਰ, ਹੋਰਨਾਂ ਸਕੂਲਾਂ ਤੋਂ ਆਏ ਅਧਿਆਪਕ ਸਹਿਬਾਨ, ਵਿਦਿਆਰਥੀਆਂ ਦੇ ਮਾਪੇ, ਪਿੰਡ ਦੇ ਪਤਵੰਤੇ ਸੱਜਣ ਅਤੇ ਪਿਆਰੇ ਵਿਦਿਆਰਥੀਓ, ਸਭ ਤੋਂ
ਸਿੰਘ, ਪਿੰਡ ਦੇ ਮੋਹਤਬਰ ਸੱਜਣ, ਮੇਰੇ ਕੁਲੀਗ ਜਿਹੜੇ ਅਲੱਗ-ਅਲੱਗ ਸਕੂਲਾਂ ਤੋਂ ਇੱਥੇ ਆਏ ਆ, ਉਹਨਾਂ ਦਾ ਮੈਂ ਆਪਣੇ ਸਕੂਲ ਵੱਲੋਂ ਜੀ ਆਇਆਂ ਆਖਦਾ।
ਬਦਲਦਾ ਪੰਜਾਬ ਤਹਿਤ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਿੱਖਿਆ ਦੇ ਮੰਤਰੀ ਹਰਜੋਤ ਸਿੰਘ ਜੀ ਬੈਂਸ ਦੀ ਰਹਿਨੁਮਾਈ ਹੇਠ ਸਿੱਖਿਆ 'ਚ ਜਿਹੜੀ ਸਿੱਖਿਆ ਕ੍ਰਾਂਤੀ ਆਈ ਹੈ ਸਾਰੇ ਪੰਜਾਬ, ਮੈਂ ਸਰਕਾਰ ਦਾ ਵੀ ਧੰਨਵਾਦ ਕਰਦਾ। ਤੇ ਮੈਂ ਸਮੁੱਚਾ ਜਿਹੜਾ ਸਟਾਫ ਹੈ ਸਕੂਲ ਦਾ, ਤਾਂ ਪਿੰਡ ਦੀ ਪੰਚਾਇਤ ਦਾ, ਪਿੰਡ ਦੇ ਮੋਹਤਬਰ ਬੰਦਿਆਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ।
ਬੜੇ ਲੰਮੇ ਸਮੇਂ ਬਾਅਦ ਕਿਸੇ ਸਰਕਾਰ ਨੇ ਸੋਚਿਆ ਜਿਹੜੇ ਸਾਡੇ ਪਿੰਡਾਂ 'ਚ ਜਿਹੜੇ ਸਾਡੇ ਛੋਟੇ ਬੱਚੇ, ਛੋਟੀ ਪਨੀਰੀ ਆ ਔਰ ਗਰੀਬ ਘਰਾਂ ਦੇ ਬੱਚੇ ਜਿਨ੍ਹਾਂ ਸਕੂਲਾਂ 'ਚ ਆਉਂਦੇ ਨੇ, ਉਹਨਾਂ ਨੂੰ ਵਧੀਆ ਐਜੂਕੇਸ਼ਨ ਦੇਣ ਦਾ ਉਪਰਾਲਾ ਜਿਹੜਾ ਉਹ ਸਰਕਾਰ ਨੇ ਚੁੱਕਿਆ। ਧੰਨਵਾਦ ਪਹਿਲਾਂ ਤਾਂ ਜਿਹੜੇ ਮੇਰੇ ਨਾਲ ਆਏ ਨੇ, ਚੇਅਰਮੈਨ ਸਾਹਿਬ ਬਲਵਿੰਦਰ ਸਿੰਘ ਹੋਣੀ, ਸਰਪੰਚ ਸਾਹਿਬ, ਸਮੁੱਚਾ ਸਟਾਫ। ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਐਜੂਕੇਸ਼ਨ ਉੱਪਰ ਚੁੱਕਣ ਲਈ ਅਜੇ ਹੋਰ ਵੀ ਬੜੀ ਜ਼ਰੂਰਤ ਹੈ। ਤੁਹਾਨੂੰ ਸਾਰਿਆਂ ਨੂੰ ਵੀਰੋ ਪਤਾ ਕਿ ਵੀਹ ਸੌ ਬਾਈ 'ਚ ਜਦੋਂ ਸਰਕਾਰ ਬਣੀ ਹੈ, ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਇੱਕ ਬੜਾ ਵੱਡਾ ਵਾਅਦਾ ਕੀਤਾ ਸੀ ਸਿੱਖਿਆ ਨੂੰ ਲੈ ਕੇ, ਹੈਲਥ ਨੂੰ ਲੈ ਕੇ, ਕਰਪਸ਼ਨ ਨੂੰ ਲੈ ਕੇ, ਚਾਹੇ ਬਿਜਲੀ ਦੇ ਬਿੱਲ ਹੋਣ, ਬਹੁਤ ਸਾਰੇ ਕੰਮ ਜਿਹੜੇ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਵਚਨਬੱਧ ਹੋਏ ਸੀਗੇ ਕਿ ਆਪਾਂ ਸਰਕਾਰ ਬਣਨ ਤੋਂ ਬਾਅਦ ਕਰਾਂਗੇ। ਤਾਂ ਬਹੁਤ ਸਾਰੇ ਕੰਮ ਪਿਛਲੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਤਾਂ ਬਹੁਤ ਸਾਰੇ ਕੰਮ ਪੰਜਾਬ ਦੇ ਲੋਕਾਂ ਦੇ ਹੋਏ ਨੇ। ਉਸ ਤਰ੍ਹਾਂ ਦੇ ਪ੍ਰਾਇਮਰੀ ਔਰ ਮਿਡਲ ਸਕੂਲ ਦੇ ਸਟਾਫ ਨੂੰ ਆਪਣੇ ਵੱਲੋਂ ਵਧਾਈ ਵੀ ਦਿੰਦਾ ਕਿ ਜਿਨ੍ਹਾਂ ਨੇ ਏਡੀ ਵਧੀਆ ਤਰੀਕੇ ਨਾਲ ਸਕੂਲ ਦੀ ਕਾਇਆ ਕਲਪ ਕੀਤੀ ਹੈ। ਮੇਰਾ ਮਨ ਬਹੁਤ ਖੁਸ਼ ਹੈ। ਇਸ ਤੋਂ ਪਹਿਲਾਂ ਮੈਨੂੰ ਪਤਾ ਲੱਗਾ ਕਿ ਗ੍ਰਾਂਟਾਂ ਬਹੁਤ ਆਉਂਦੀਆਂ, ਪਰ ਗ੍ਰਾਂਟਾਂ ਦਾ ਦੁਰਉਪਯੋਗ ਬਹੁਤ ਹੁੰਦਾ। ਪਰ ਮੈਂ ਪਿਛਲੇ ਦਸ ਪੰਦਰਾਂ ਦਿਨ ਤੋਂ ਸਕੂਲਾਂ 'ਚ ਜਾ ਰਿਹਾ, ਮੈਨੂੰ ਨਹੀਂ ਲੱਗਾ ਕਿ ਕੋਈ ਵੀ ਸਕੂਲ ਦਾ ਟੀਚਰ ਇਸ ਗ੍ਰਾਂਟ ਨੂੰ ਕੋਈ ਹੱਥ ਵੀ ਲਾਉਂਦਾ ਹੋਵੇ। ਬਹੁਤ ਸਾਰੇ ਐਸੇ ਟੀਚਰ ਮੈਂ ਵੇਖੇ ਆ ਜਿਨ੍ਹਾਂ ਆਪਣੀ ਜੇਬ ਚੋਂ ਪੈਸੇ ਲਾ ਕੇ ਤਾਂ ਸਕੂਲ ਦੇ ਵਾਸਤੇ ਆਪਣਾ ਯੋਗਦਾਨ ਪਾਇਆ, ਤੇ ਬਹੁਤ ਸਾਰੇ ਟੀਚਰ। ਜਾਂ ਤੁਸੀਂ ਕਿਸੇ ਪਰਿਵਾਰ ਦੀ ਤਰੱਕੀ ਚਾਹੁੰਦੇ ਹੋ ਤਾਂ ਐਜੂਕੇਸ਼ਨ ਹੋਣੀ ਉਸ ਘਰ 'ਚ ਬੜੀ ਜ਼ਰੂਰੀ ਹੈ। ਜੇ ਐਜੂਕੇਸ਼ਨ ਹੋਏਗੀ ਤਾਂ ਤਰੱਕੀ ਹੋਏਗੀ। ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇੱਕੋ ਹੀ ਮਨਸ਼ਾ ਹੈ ਕਿ ਇਹਨਾਂ ਸਕੂਲਾਂ 'ਚ ਬੱਚੇ ਜਿਹੜੇ ਪੜ੍ਹਦੇ ਨੇ, ਆ ਟੀਚਰ ਮੇਰੇ ਸਾਹਮਣੇ ਖੜੇ ਨੇ ਬਹੁਤ ਸਾਰੇ, ਤੇ ਬਹੁਤ ਸਾਰੇ ਟੀਚਰ ਜਿਹੜੇ ਅੱਜ ਇਹਨਾਂ ਪ੍ਰਾਇਮਰੀ ਸਕੂਲਾਂ 'ਚ ਪੜ੍ਹ ਕੇ ਇੱਥੋਂ ਤੱਕ ਆਏ ਨੇ। ਇਹ ਨੇ ਵਿੱਦਿਆ ਜੀ, ਉਹਨਾਂ ਦੇ ਮਾਂ ਪਿਓ ਦੋਵੇਂ ਟੀਚਰ ਸੀ। ਤਾਂ ਮੈਨੂੰ ਉਹਨਾਂ ਗੱਲ ਦੱਸੀ ਕਿ ਮੈਂ ਮੈਂ ਪ੍ਰਾਇਮਰੀ ਸਕੂਲ 'ਚ ਹੀ ਪੜ੍ਹਦਾ ਰਿਹਾ, ਆਪਣੇ ਮਾਂ ਪਿਓ ਕੋਲ ਟੀਚਰ ਲੱਗੇ ਸੀ, ਉਹਨਾਂ ਨਾਲ ਹੀ ਪੜ੍ਹਾਉਣਾ ਮੈਨੂੰ। ਤਾਂ ਕਹਿੰਦਾ ਮੇਰੇ ਮਾਂ ਪਿਓ ਦੀ ਇੱਕ ਮਨਸ਼ਾ ਸੀ ਕਿ ਪੁੱਤ ਬੀਏ ਕਰਨ ਤੋਂ ਬਾਅਦ ਬੀਐਡ ਕਰ ਲਾ, ਟੀਚਰ ਲੱਗ ਜਾਏਗਾ। ਆਂਦਾ ਮੈਂ ਮਾਂ ਪਿਓ ਨੂੰ ਕਿਹਾ ਤੇ ਮਾਂ ਪਿਓ ਦੇ ਕਹਿਣ ਤੇ ਮੈਂ ਬੀਐਡ ਕਰ ਲਈ। ਬੀਐਡ ਕਰਨ ਤੋਂ ਬਾਅਦ ਜਦੋਂ ਜੋਬ ਨਹੀਂ ਮਿਲੀ, ਮੈਂ ਐਜੂਕੇਸ਼ਨ ਜਾਰੀ ਰੱਖੀ, ਤਾਂ ਮੈਂ ਘੱਟੋ ਘੱਟ ਚਾਰ ਸਾਲ ਲਾ ਕੇ ਐਜੂਕੇਸ਼ਨ ਲੈ ਕੇ ਤੇ ਆਈਪੀਐਸ ਸਿਲੈਕਟ ਹੋ ਕੇ ਤੇ ਅੱਜ ਐਸਐਸਪੀ ਗੁਰਦਾਸਪੁਰ ਲੱਗੇ। ਤੇ ਕਰੋਨਾ ਦੇ ਵਿੱਚ ਵੀ ਇਹ ਬੰਦਾ, ਕਰੋਨਾ ਦੇ ਵਿੱਚ ਵੀ ਇਹ ਬੰਦਾ।
ਜਿਹੜੇ ਨੇ ਐਮਐਲਏ ਸਾਹਿਬ ਸਰਦਾਰ ਗੁਰਦੀਪ ਸਿੰਘ ਜੀ ਵੱਲੋਂ ਦਿੱਤੇ ਜਾਣਗੇ ਸਨਮਾਨ ਚਿੰਨ੍ਹ ਹੈ। ਸਾਡੇ ਬਹੁਤ ਹੀ ਸਤਿਕਾਰ ਸੁਖਜੀਤ ਸਿੰਘ ਜੀ ਮੱਲੀ ਸਾਹਿਬ ਦਾ ਸਨਮਾਨ ਜਿਹੜਾ ਕੀਤਾ ਜਾਏਗਾ ਜਾਵੇਗਾ। ਇਹਦੇ ਬਾਅਦ ਮੈਂ ਆਪਣੇ ਸਮੂਹ ਸਟਾਫ ਨੂੰ ਬੇਨਤੀ ਕਰਾਂਗਾ ਕਿ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਗੁਰਦੀਪ ਸਿੰਘ ਜੀ ਨੂੰ ਜਿਹੜਾ ਸਨਮਾਨ ਚਿੰਨ੍ਹ ਦੇਣਾ ਹੈ, ਸੋ ਸਮੂਹ ਸਟਾਫ ਜਿਹੜਾ ਸਟੇਜ ਦੇ ਉੱਪਰ ਆਵੇ। ਬਹੁਤ ਧੰਨਵਾਦੀ।
ਥੋੜਾ ਪਿੱਛੇ ਬੱਚਾ, ਥੋੜਾ ਥੋੜਾ ਤੁਹਾਡਾ ਦੇਖੋ। ਠੀਕ ਹੈ ਜੀ।
ਦੇਖੋ ਜੀ, ਸਰਕਾਰ ਵੱਲੋਂ ਬੜੇ ਵੱਡੇ ਪੱਧਰ ਤੇ ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਚੱਲ ਰਿਹਾ। ਬਿਲਡਿੰਗਾਂ ਬਣ ਰਹੀਆਂ, ਜੋ ਵੀ ਸਕੂਲ ਦੇ ਇਨਫਰਾਸਟ੍ਰਕਚਰ ਘੱਟ ਸੀਗਾ ਉਹ ਸਾਰਾ ਬਣ ਰਿਹਾ ਵਾ। ਤੇ ਐਮਐਲਏ ਸਾਹਿਬ ਉਸੇ ਲੜੀ ਹੇਠ ਸਾਡੇ ਪਿੰਡ ਵੀ ਆਏ ਆ। ਸਾਡੇ ਪਿੰਡ ਸਕੂਲ ਵਿੱਚ ਕਾਫੀ ਕੰਮ ਹੋਏ ਆ, ਕੁਝ ਕਰਨ ਵਾਲੇ ਵੀ ਉਹਨਾਂ ਨੂੰ ਦੱਸੇ ਆ। ਬਾਕੀ ਸਰਕਾਰ ਦੀ ਬਹੁਤ ਵਧੀਆ ਇਹ ਪਹਿਲ ਵਾ, ਕਿਉਂਕਿ ਜੇ ਬੱਚਾ ਪੜ੍ਹਿਆ ਹੋਊਗਾ ਤੇ ਸਿਹਤਮੰਦ ਹੋਊਗਾ ਤੇ ਬਾਕੀ ਦੇ ਸਾਰੇ ਕੰਮ ਮਗਰੋਂ ਆ। ਸਿਹਤ ਵਾਸਤੇ ਤੇ ਪੜ੍ਹਾਈ ਵਾਸਤੇ ਸਰਕਾਰ ਨੇ ਬਹੁਤ ਵੱਡਾ ਬੀੜਾ ਚੁੱਕਿਆ। ਬਾਕੀ ਦੇ ਜੋ ਲੋਕਾਂ ਨਾਲ ਵਾਅਦਾ ਕੀਤੇ, ਕੁਝ ਪੂਰੇ ਹੋ ਗਏ, ਕੁਝ ਕਰ ਦੇਣੇ ਆ। ਸਰਕਾਰਾਂ ਦਾ ਕੰਮ ਹੁੰਦਾ, ਸਾਰਾ ਕੰਮ ਹੋ ਜਾਣਾ, ਪਰ ਇਹ ਜਿਹੜਾ ਸਿੱਖਿਆ ਕ੍ਰਾਂਤੀ ਦਾ ਕੰਮ ਆ ਨਾ, ਇਹ ਤੋਂ ਅਸੀਂ ਬਹੁਤ ਖੁਸ਼ ਹਾਂ। ਜੋ ਸਕੂਲ ਦੀਆਂ ਕੋਈ ਡਿਮਾਂਡਾਂ ਹੈਗੀਆਂ ਵਾ, ਉਹਨਾਂ ਨੂੰ ਦੱਸਿਆ ਵਾ, ਉਹ ਵੀ ਅਸੀਂ ਬਹੁਤ ਛੇਤੀ ਤੋਂ ਛੇਤੀ ਸਕੂਲ ਦਾ ਕੰਮ ਕਰਵਾ ਦਾਂਗੇ। ਬਾਕੀ ਸਾਡੇ ਸਟਾਫ ਜਿਹੜਾ ਬਹੁਤ ਮਿਹਨਤੀ ਆ, ਬਿਲਕੁਲ ਟਾਈਮ ਨਾਲ ਆਉਂਦਾ, ਟਾਈਮ ਨਾਲ ਜਾਂਦਾ। ਬੱਚਿਆਂ ਨੂੰ ਪੂਰਾ ਸਾਰੇ ਸਕੂਲ ਦਾ ਰਿਜ਼ਲਟ ਵੀ ਆਮ ਸਕੂਲਾਂ ਨਾਲੋਂ ਬਹੁਤ ਜ਼ਿਆਦਾ ਵਧੀਆ ਹੁੰਦਾ ਵਾ।
ਹਾਂਜੀ ਮੈਡਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੀਤ ਕੌਰ, ਇੰਚਾਰਜ ਸਕੂਲ ਮਿਡਲ ਨਿੱਕੋ ਸਰਾਏ, ਸਰਕਾਰੀ ਮਿਡਲ ਸਕੂਲ ਨਿੱਕੋ ਸਰਾਏ। ਇਹ ਉਦਘਾਟਨ ਕਰਨ ਆਏ ਸਾਡੇ ਐਮਐਲਏ ਸਾਹਿਬ। ਰਿਪੇਅਰ ਐਂਡ ਮੇਨਟੇਨੈਂਸ ਦੀ ਜੋ ਗ੍ਰਾਂਟ ਆਈ ਸੀ, ਸਾਡੇ ਸਕੂਲ ਤੋਂ ਬਹੁਤ ਹੀ ਖੁਸ਼ ਹੋ ਕੇ ਗਏ ਨੇ ਔਰ ਸਾਨੂੰ ਸਾਰੀ ਪੰਚਾਇਤ ਨੇ ਬਹੁਤ ਹੀ ਸਹਿ- ਸਹਿਯੋਗ ਦਿੱਤਾ ਵਾ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।